ਹਾਂਜੀ ਬਾਬਿਓ, ਕੀ ਹਾਲ ਚਾਲ ਹੈ? ਅੱਜ ਚੱਲੇ ਅਸੀਂ ਪੈਟਰੋਲ ਲੈਣ ਤੇ ਕੱਢ ਕੇ ਰਾਣੀ ਸੁੰਦਰਾ ਤੇ ਮਰੂਤੀ ਦੇ ਵਿੱਚ ਸੁਣਦੇ ਆ ਅਰਜਨ ਢਿੱਲੋਂ ਦੇ ਗਾਣੇ ਤੇ ਬੜੀ ਕਹਿੰਦੇ ਅੱਤ ਕਰਾਈ ਆ ਅਰਜਨ ਢਿੱਲੋਂ ਨੇ ਵੀ। ਕੋਲੋਂ ਪੁੱਛੀ ਕੇ ਓਏ ਹੋਏ, ਅਰਜਨ ਨੇ ਸਿਰਾ ਕਰਾਇਆ ਕਹਿੰਦੇ ਗੀਤ ਕੱਢ ਕੇ, ਉਤੋਂ ਮੀਂਹ ਨਹੀਂ ਰੁਕਦੇ। ਜਿੱਦਾਂ ਦੇ ਅਰਜਨ ਨੇ ਗੀਤ ਕੱਢਿਆ, ਕਹਿੰਦੇ ਰੱਬ ਵੀ ਰੋਂਦਾ। ਐ ਪਾਸੇ ਤੇ ਖਲ ਦਾ ਟਰੱਕ ਭਰ ਕੇ ਆ ਗਿਆ ਖਲ ਦਾ। ਇੱਥੇ ਲਾਉਣੇ ਆਪਾਂ ਖਲ। ਉਹ ਖਲ ਲਾ ਕੇ ਤਾਂ ਦੇਖਿਓ ਮਾੜਾ ਜਿਹਾ, ਆਪਾਂ ਲੈ ਲਿਆ ਸ਼ਾਟ ਜਿਹਾ ਮਾੜਾ ਜਿਹਾ ਬਾਬਿਓ।
ਹਾਂਜੀ ਗਾਇਸ, ਮੈਂ ਤੁਹਾਡਾ ਆਪਣਾ ਮਾਨਸਾ। ਸਾਡੇ ਆ ਗਏ ਅੱਜ ਖਾਲ, ਟਰੱਕ ਆਇਆ ਖਾਲ ਦਾ ਤੇ ਖਾਲ ਹੁਣ ਬਣਾ ਹਟਿਆ ਜਗ੍ਹਾ ਤੇ ਬਾਕੀ।
ਦੇਖੀ ਹੁਣ ਅੰਕਲ ਨੇ ਬੋਰਾ ਸੱਟ ਕੇ ਤਾਂ ਮੇਰੇ ਵੱਲ ਦੇਖੀ ਕਿੱਦਾਂ ਦੇਖਣਾ ਵੀ ਪਤਾ ਨਹੀਂ ਕੀ ਕਰਨ ਡਿਆ ਆ। ਤਾਂ ਮੈਂ ਵੀ ਡਰ ਗਿਆ, ਮੈਂ ਕਿਹਾ ਕਦੇ ਭਰਾਵਾ ਇੱਟ ਬੱਟਾ ਹੀ ਨਾ ਮਾਰੀ ਚੱਕ ਕੇ। ਗਾਇਸ, ਕੀ ਹਾਲ ਚਾਲ ਆ ਜੀ? ਅੱਜ ਬੈਂਕ 'ਚ ਕੈਸ਼ ਕਢਾਉਣ, ਛੇਵੇ ਦੀ ਵੀਹ ਲੱਖ ਦੀ ਲਿਮਟ ਪੂਰੀ ਹੋ ਗਈ। ਰਹਿਣ ਦੇ, ਮੁੜ ਕੇ ਇਹਨੂੰ ਕੋਈ ਘੇਰ ਲਊ, ਕਹਿਣਾ ਵੀਹ ਲੱਖ ਦੀ। ਬਾਕੀ ਭਾਜੀ ਹੁਣੀ ਆ ਗਏ ਆ, ਇਹਨਾਂ ਦਾ ਟਰਾਂਸਪੋਰਟ ਦਾ ਕੰਮ ਆ, ਗੱਡੀ ਇਹਨਾਂ ਦੀ ਉਹ ਖੜੀ ਆ। ਤੇ ਚੱਲ ਆ ਜਾ ਛੇਵੇ ਹੁਣ। ਹਾਂਜੀ, ਕੀ ਹਾਲ ਚਾਲ ਆ? YouTube ਤੇ ਹੁਣ ਆਪਾਂ ਚੈਨਲ ਕਹਿੰਦੇ ਬਣ ਗਿਆ ਤੇ ਇੱਥੇ ਪਾਇਆ ਕਰਨੀਆਂ ਵੀਡੀਓ। ਸਾਡੇ ਪਿੰਡ ਦਾ ਹਾਲ ਤੁਹਾਨੂੰ ਦਿਖਾਉਂਦੇ ਆ। ਕਹਿਣਾ ਮਾਹੌਲ ਸੀ, ਕਹਿਤਾ ਹਾਲ।
ਤਾਸ਼ ਖੇਡਦੇ।
ਬਾਕੀ ਆ ਤਾਸ਼ ਖੇਡਦੇ ਦੇਖੋ ਸਾਡੇ ਚੋਬਰ, ਘਰੋਂ ਆਇਆ ਗੇੜੇ ਤੇ ਤਾਂ ਇੱਥੇ ਖੇਡਦਾ ਤਾਸ਼। ਬਾਕੀ।